ਐਂਬੂਲੈਂਸ ਚਾਹ ਆਉਂਦੀ ਹੈ। ਮੈਂ
ਹੈਲੋ ਤੇ ਇੱਕ ਲਈ ਆ ਆਲੂ।
ਫ੍ਰੈਂਚ ਫਰਾਈ। ਸਾਡੇ ਨੌਂ ਦੇ ਵਾਲ ਪੱਟੇ ਗਏ, ਕੁਰਸੀ ਉਹਦੇ ਵਾਲ ਪੱਟਦੀ ਹੈ।
ਪਤਾ ਤੂੰ ਕਲੀਅਰ ਤਾਂ ਇਸ ਵਾਰੀ ਕਰ ਹੀ ਜਾਏਂਗੀ, ਸਾਡੀ ਟੈਨਸ਼ਨ ਨਾ ਲਈ। ਇਹ ਪਿਛਲੀ ਵਾਰੀ ਐਂ ਭੱਜ ਭੱਜ ਕੇ ਕਿਸੇ ਨੂੰ ਪੁੱਛਦੇ ਸੀਗੇ ਨਾ ਵੀ ਅੰਦਰ ਕੀ ਚੱਲੀ ਜਾਂਦਾ।
ਐਂਬੂਲੈਂਸ ਐਂਬੂਲੈਂਸ
ਐਂਬੂਲੈਂਸ ਅੰਦਰ ਜਾਂਦੀ ਨਾ, ਫਿਰ ਮੈਨੂੰ ਵੀ ਇਹਨਾਂ ਨੂੰ ਸਮਝਾਉਣਾ ਪੈਂਦਾ ਵੀ ਉਸ 'ਚ ਚਾਹ ਹੀ ਹੁੰਦੀ ਹੈ।
ਐਂਬੂਲੈਂਸ ਚਾਹ ਆਉਂਦੀ ਹੈ। ਬਾਹਰ ਦਾ ਦ੍ਰਿਸ਼।
ਹਾਂਜੀ।
ਕਿੱਥੇ ਐਂ ਬੰਦ ਕਰਕੇ ਜਾ ਵੜਦੇ। ਸਮਾਨ ਵੀ ਵਿੱਚ ਹੀ ਪਿਆ। ਜੇ ਆਪਾਂ ਇੱਥੇ ਰੁਕੇ ਸੀਗੇ ਜੀ, ਪਿੰਡ ਤੱਲਣ।
ਉੱਥੇ ਪਾਣਾ।
ਚੱਕ ਲਿਆ।
ਉੱਧਰ ਬਾਹਰ ਤੋਂ ਹੈ ਨਾ। ਟਰੈਲ ਰੋਣ ਆਈ ਹੈ, ਸੌਣ ਆਈ ਹੈ ਕਿ ਟਰੈਲ
ਪਹਿਲਾਂ ਤਾਂ ਉਹਨੂੰ ਪਹਿਲਾਂ ਤਾਂ ਉਹਨੂੰ ਜਵਾਕ ਨੂੰ ਸਮਾਤਾ, ਸੋ ਜਾ ਸੋ ਜਾ ਹੋਏ ਤਾਂ ਬਹੁਤ ਟਾਈਮ ਪਿਆ। ਹੁਣ ਕਹਿੰਦੇ ਇਹ ਪਤਾ ਨਹੀਂ ਦਿਨ ਚ ਕਿੰਨੀ ਕੁ ਵਾਰੀ ਗਲ ਮਿਲੀ ਜਾਂਦੀ। ਉਹ ਦੇਖੋ ਵਿਚਾਰਾ ਸ਼ੀਸ਼ੇ ਵਿੱਚ ਆਈ ਜਾਂਦਾ, ਤੈ ਮਾਰੀ ਜਾਂਦਾ, ਇੰਨਾ ਸ਼ਰੀਫ ਬੰਦਾ। ਇਹ ਦੋਵੇਂ ਸਾਡੇ ਸਟੈਂਡਰਡ ਜੀ ਵਾਲੇ ਬੰਦੇ ਆ ਥੋੜੇ ਜਿਹੇ। ਇੱਧਰ ਦੇਖ ਲਓ ਵਿਚਾਰੇ ਗਰੀਬ ਜੀ, ਕਾਲੇ ਕਾਲੇ ਪੈਰ, ਕਾਲੇ ਕਾਲੇ ਪੈਰ, ਬਾਲੇ ਸਟੈਂਡਰਡ ਵਾਲੇ ਆ। ਇਹ ਦੋ ਹਜ਼ਾਰ ਦੀ, ਇਹ ਪੈਂਤੀ ਸਤਾਈ ਸੌ ਦੇ ਸੀ ਤੇਰੇ?
ਸਤਾਈ ਸੌ ਦੀ ਆਈ ਸੀ। ਅਠਾਈ ਸੌ ਦੀ।
ਹਾਂ, ਅਠਾਈ ਸੌ ਦੇ। ਇੰਨੇ ਸਟੈਂਡਰਡ ਵਾਲੇ ਬੰਦੇ ਆ। ਤੇ ਇਧਰ ਸੌ ਦੀਆਂ ਚੱਪਲਾਂ ਪਾਈਆਂ ਹੋਈਆਂ। ਗਰੰਟੀ ਹੈ ਸਾਡੀ ਜਵਾਕਾਂ ਨੂੰ ਕੁੱਟਦੀ ਹੈ। ਹਾਂ, ਰੋਲ ਨੰਬਰ ਤੇ ਐਡੀ ਸੋਹਣੀ ਫੋਟੋ ਲਾਈ ਹੈ। ਤੇ ਮੈਂ ਆਪਦੇ I card ਵਾਸਤੇ ਆਖਿਆ, ਸਕੂਲ ਚ I card ਬਣਾਇਆ, ਮੈਂ ਕਿਹਾ ਮੇਰੇ I card ਤੇ ਸੋਹਣੀ ਮ- ਹਾਂ।
ਕਾਲਜ ਹੈ ਤੇਰਾ।
ਮੈਂ ਇਹਨੂੰ ਆਖਿਆ ਵੀ ਮੇਰੀ ਸੋਹਣੀ ਫੋਟੋ ਭੇਜ ਦੇ। ਕਹਿੰਦੀ ਆ ਆ ਵਿਆਹ ਵਾਲੀ ਥੋੜਾ ਨਾ ਲੱਗਦੀ ਹੁੰਦੀ ਹੈ, ਉਹ ਸਿੰਪਲ ਫੋਟੋ ਭਾਲਦੇ ਆ। ਤੇ ਆਪਦੀ ਦੇਖੋ ਕਿੱਡੀ
ਇੱਥੇ ਮੈਡੀਕਲ ਦੇਖ ਲਿਓ ਪਾਪਾ। ਆ ਮੁੰਡਾ ਵੀ ਉੱਥੇ ਬਚ ਕੇ ਗਿਆ।
ਪਹੁੰਚ ਗਏ।
ਉਹ ਨੂਨ ਤਾਂ ਮੇਰੇ ਵਿੱਚ ਹੀ ਰਹਿ ਗਿਆ।
ਨੂਣ ਪੈਗ ਲਾਉਣੀ ਆ ਤੂੰ? ਚਲੋ ਭੈਣ ਜੀ।
ਚਲੋ ਠੀਕ ਹੈ ਬਈ, ਸਾਰਿਆਂ ਨੂੰ ਆਪਾਂ ਕਲੀਅਰ ਕਰਕੇ ਮਿਲਦੇ ਹਾਂ।
ਹਾਂ, ਜਾ, ਆਲ ਦੀ ਬੈਸਟ। ਪਿਛਲੀ ਵਾਰੀ ਵਾਲੀਆਂ ਦੋਵੇਂ ਪੁਲਿਸ ਵਾਲੀਆਂ ਐਤਕੀ ਸਾਡੇ ਨਾਲ ਹੈ।
ਜਦੋਂ ਮੈਂ ਪਠਾਨਕੋਟ ਵਾਲੀ ਸੀਗੀ ਨਾ ਕੁੜੀ।
ਪਿੰਡ ਕਿਹੜਾ? ਫਾਜ਼ਿਲਕਾ ਦੇ ਜ਼ਿਲ੍ਹਾ?
ਹਾਂਜੀ, ਫਾਜ਼ਿਲਕਾ ਚੱਕ।
ਅੱਛਾ ਅੱਛਾ, ਠੀਕ ਹੈ।
ਚਲੋ।
ਦੀਦੀ ਦੇ ਪਾਪਾ ਮੈਨੂੰ ਦੇਖਦੇ ਆ, ਬਹੁਤ ਬਹੁਤ ਧੰਨਵਾਦ ਅੰਕਲ ਜੀ।
ਫੈਮਿਲੀ ਨਾਲ ਆਏ?
ਤੁਸੀਂ ਸਾਰਾ ਕੁਝ ਕੱਢ ਕੇ ਆਓ।
ਹਾਂ, ਹਾਂਜੀ। ਫੈਮਿਲੀ ਨਾਲ ਆਏ? ਹਾਂਜੀ, ਨਹੀਂ, ਮੈਂ ਫੁੱਫੜ ਜੀ ਨਾਲ ਆਈ ਹਾਂ। ਅੱਛਾ, ਸਤਿ ਸ਼੍ਰੀ ਅਕਾਲ। ਇਹ ਨਹੀਂ ਕਿ ਉਹ ਪਰੇ ਬੈਠੇ।
ਅੱਛਾ।
ਐਡਵਾਂਸ ਹੀ ਬਣਾ।
ਨਹੀਂ, ਉਹ ਝਾਕੀ ਮੂੰਹ ਮਿਲੀ ਜਾਂਦੇ ਸੀ, ਮੈਂ ਕਿਹਾ ਕਿਤੇ।
ਇੱਕੋ ਜਿਹੀਆਂ ਹੀ ਲੱਗਦੀਆਂ ਨਾ, ਕੱਪੜੇ ਵੀ ਐਤਕੀ ਇੱਕੋ ਜਿਹੇ ਜਮਾਂ।
ਉਹ ਹਾਂ, ਮੈਨੂੰ ਪਹਿਲਾਂ ਮੈਂ ਹੀ ਸੀਗਾ, ਤੁਸੀਂ ਮੈਨੂੰ ਐਤਕੀ ਵੀ ਮਿਲੋਗੇ, ਉਹ ਵੀ ਮੈਨੂੰ ਪਤਾ ਹੀ ਨਹੀਂ ਸੀਗਾ, ਤੇ ਉਹ ਵੀ ਪਾਪਾ ਨੇ ਮੈਨੂੰ ਵੀਡੀਓ ਵਿਖਾਈ ਸੀ ਤੇ ਉਸ ਤੋਂ ਬਾਅਦ ਮੈਨੂੰ ਯਾਦ ਆਇਆ, ਮੈਂ ਕਿਹਾ ਇਹਨਾਂ ਨਾਲ ਮਿਲੀ ਨਹੀਂ।
ਐਤਕੀ ਤਾਂ ਫਿਰ ਫੁੱਲ ਤਿਆਰੀ ਹੋਣੀ ਹੈ। ਤੁਸੀਂ ਹੁਣ ਸਾਨੂੰ ਕਿੱਥੋਂ ਦੇਖ ਲਿਆ? ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਨਹੀਂ, ਮੈਂ ਮੈਂ ਇਹਨਾਂ ਦੀ ਵੀਡੀਓ ਦੇਖੀ ਸੀ, ਪਾਪਾ ਨੇ ਵਿਖਾਈ।
ਯਾਦ ਰਹਿ ਗਈ ਨਾ ਫਿਰ ਸ਼ਕਲ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਨਹੀਂ ਤਾਂ ਬਸ ਅਸੀਂ ਇੰਨੇ ਕਹੇ ਆ, ਕਿਸੇ ਕੁੜੀ ਦਾ ਨਾ ਉਹ ਪਾਟ ਗਿਆ ਸੀਗਾ, ਜਿਹੜਾ ਰੋਲ ਨੰਬਰ ਹੁੰਦਾ, ਉਹ ਅਸੀਂ ਇੰਨੀ ਦੂਰ ਕਢਾਉਣ ਗਏ। ਨਮਨ ਅੰਦਰ ਗਈ ਟਰਾਇਲ ਦੇਣ ਤੇ ਹੁਣ ਪ੍ਰਮਾਤਮਾ ਦਾ ਹੁਕਮ ਜੋ ਵੀ ਹੋਇਆ ਸਿਰ ਮੱਥੇ। ਤੁਸੀਂ ਖਬਰਾਂ ਲੈਣੀਆਂ ਛੋਟੀਆਂ ਛੋਟੀਆਂ?
ਹੋਰ ਮੈਂ ਕਿਹਾ ਪਤਾ ਤਾਂ ਲੱਗੇ ਕੁਛ। ਹੁਣ ਉਹ ਮੁੰਡਿਆਂ ਨੇ ਆ ਕੇ ਦੱਸਿਆ, ਕਿਸੇ ਨੇ ਪੁੱਛਿਆ ਉਹਨੂੰ ਆ ਕੇ ਵੀ ਕੁੜੀਆਂ ਦਾ, ਉਹ ਕਹਿੰਦਾ ਕੁੜੀਆਂ ਦਾ ਹੁਣ ਸਟਾਰਟ ਹੋਇਆ।
ਹਾਂਜੀ।
ਆਖਰੀ ਰਾਉਂਡਾਂ ਤੇ ਤਾਂ ਵੀ ਜਾਨ ਨਿਕਲੂਗੀ, ਸਮੈਲ ਆਉਂਦੀ ਹੈ, ਕਹਿੰਦਾ ਕੁਛ ਚੜਦਾ ਹੈ ਗਰਾਊਂਡ ਚੋਂ, ਜ਼ੁਕਾਮ ਲੱਗ ਗਿਆ ਕਹਿੰਦਾ ਸਾਰਿਆਂ ਨੂੰ।
ਅੱਛਾ, ਇੱਥੇ ਪੂਰੀ ਵੇਟ ਕਰੀ ਜਾਂਦੇ ਨਮਨ ਦੀ, ਕਦੋਂ ਨਮਨ ਆਵੇ।
ਹੂੰ। ਨਮਨ ਕਰਮਨ ਨੇ ਤੜਕੇ ਦਾ ਕੁਛ ਨਹੀਂ ਖਾਧਾ।
ਫਿਰ ਮੈਂ ਰੱਜ ਕੇ ਖਾਊਂਗੀ ਨਾ, ਤੁਹਾਨੂੰ ਪਤਾ ਨਹੀਂ ਇਸ ਗੱਲ ਦਾ।
ਅਸੀਂ ਤਾਂ ਲੰਗਰ ਛਕ ਕੇ ਆਏ ਹਾਂ।
ਗੈਸ ਕਰੋ ਨਮਨ ਦਾ ਕੀ ਬਣੂਗਾ ਬਈ। ਹੁਣ ਵੱਜ ਗਏ ਚਾਰ ਤੇ ਉੱਥੇ ਸਾਰੇ ਡਿੱਕੀ ਜਾਂਦੇ ਆ, ਮੈਂ ਤਾਂ ਉੱਥੇ ਹੀ ਬੈਠਾ।
ਬੈਠ ਜਾ।
ਤੁਸੀਂ ਸ਼ਾਮੇ ਬਹਿ ਜਾਓ, ਉਹ ਲਿਆ ਕੇ ਦੇਵਾਂਗੇ।
ਮੈਂ ਤਾਂ ਸ਼ਾਮ ਹੀ ਹੈ।
ਕਈ ਪੇਰੈਂਟਸ ਤਾਂ ਖੁਸ਼ੀ ਕਾਰਨ ਇਮੋਸ਼ਨਲ ਹੋ ਗਏ। ਓ ਨਮਨ ਆ ਗਈ। ਧਿਆਨ ਨਾਲ ਪਾਪਾ। ਵਾਓ ਵਾਓ, ਕਾਲੇ ਕੱਪੜਿਆਂ ਵਾਲੇ ਬਣ ਗਏ ਅੱਜ, ਐ ਚਮਕਦੇ ਆ।
ਠੀਕ ਹੈ ਬਾਈ।
ਅੱਜ ਤਾਂ ਕਰਮਾਂ ਵਾਲੇ ਮਿਲੇ।
ਚਲੋ ਕੋਈ ਨੀ, ਪਰਮਾਤਮਾ ਸੰਜੋਗੀ ਮਿਲ
ਸਹੀ ਗੱਲ ਆ, ਹੋਰ ਕੀ।
ਆਈ ਹੁਣ ਆ ਬੱਸ ਤੇ ਬੱਸ ਸਟੈਂਡ
ਹੁਣ ਬਸ ਅਸੀਂ ਟ੍ਰੇਨਿੰਗ ਇਕੱਠੇ ਜਾਵਾਂਗੇ।
ਕਦ ਕਦ ਮਿਲਣਾ?
ਮਰਨ ਵਾਲੀਆਂ ਹੋ ਗਈਆਂ ਪਈਆਂ।
ਤੇਰੇ ਦੂਜਾ ਰਿਲੇਸ਼ਨ ਹੀ ਆ ਪੁੱਤਰ ਤੇ ਤਾਂ ਓਕੇ ਆ।
ਹਾਂਜੀ ਹਾਂਜੀ ਹਾਂਜੀ।
ਹੋਰ ਚਾਹ ਪਾਣੀ ਬਾਜੀ?
ਬਸ ਤਾਂ ਠੀਕ ਹੈ ਵੀਰ ਜੀ, ਓਕੇ ਭੈਣ,
ਪਿਆ ਦਿੰਨੇ ਜੂਸ ਜਸ ਜੀ ਕਰਦਾ ਹੈ।
ਓਕੇ ਬੇਟਾ,
ਆ ਚੱਲ।
ਬਾਏ, ਫਿਰ ਮਿਲਾਂਗੇ ਟ੍ਰੇਨਿੰਗ ਤੇ।
ਓਕੇ ਬਾਏ ਬੇਟਾ।
ਬਾਏ।
ਬਾਏ। ਉਹਦਾ ਕਲੀਅਰ ਹੋ ਗਿਆ ਤਾਂ ਰੋਈ ਜਾਂਦੀ ਹੈ? ਉਹ ਫਿਰ ਰੋਂਦੀ ਕਾਹਤੋਂ ਹੈ?
ਚਲ ਆਇਆ ਤੇ ਇੱਕ ਕੁੜੀ ਦਾ ਸੀਗਾ ਤੇ ਮੈਨੂੰ ਨਾ ਇਹ ਰੋਣਾ ਆ ਗਿਆ ਵਿਚਾਰੀ ਦਾ, ਲੌਂਗ ਜੰਪ ਲਾ ਕੇ ਹੱਥ ਪਿੱਛੇ ਲੱਗ ਗਏ ਉਹਦੇ ਲਾਸਟ ਤੇ।
ਹੈ ਨਹੀਂ, ਐਨੀ ਟਾਈਮ ਲੱਗਦਾ ਹੈ। ਫਿਰ ਹੂੰ
ਪਹਿਲਾਂ ਤਾਂ ਕਮੇਟੀ ਹਾਂ ਕਰਦੀ ਆਉਂਗੀ ਡਾਂਸ।
ਤੇ ਥਰਡ ਸੀਗਾ। ਮੈਂ ਫਿਰ ਪੂਰੀ ਬਣਾਈ ਆ ਤੇਰੀ।
ਮੈਂ ਆਖਿਆ ਮੈਂ ਕਿਉਂ ਕਰਮਣੀ।
ਹੋ ਗਈ ਮੇਰੀ ਭੈਣ ਸਿਲੈਕਟ ਹੋ ਗਈ, ਹੁਣ ਇਹ ਤਨਖਾਹ ਮੈਨੂੰ ਦਿਆ ਕਰੂਗੀ।
ਦਾ ਮਹਾਬੀਰ ਤੂੰ ਹੈ ਅਵਲ ਫਕੀਰ।
ਮੈਂ ਹੈਲੋ, ਸਤਿ ਸ਼੍ਰੀ ਅਕਾਲ ਵੀਰੇ।
ਤੇ ਲੱਗ ਮੋਟੇ ਪੰਜਾਬ ਪੁਲਿਸ।
ਦੱਸੋ ਕੀ ਬਣਿਆ?
ਯੈਸ ਵੀਰੇ,
ਤੁਹਾਨੂੰ ਵਧਾਈ ਹੋਵੇ।
ਤੁਹਾਨੂੰ ਵੀ ਬਹੁਤ ਬਹੁਤ।
ਆਈ ਜਾ ਮਜ਼ੇ ਕਰਤਾ।
ਹਾਂਜੀ ਵੀਰੇ, ਤੁਹਾਨੂੰ ਵੀ ਵੀਰੇ, ਹੁਣੇ ਆਈ ਹਾਂ ਬਸ ਮੈਂ। ਸਤਿ ਸ਼੍ਰੀ ਅਕਾਲ ਤਾਇਆ ਜੀ।
ਹੈਲੋ, ਹਾਂਜੀ।
ਹੋ ਗਿਆ ਕਲੀਅਰ ਤਾਇਆ ਜੀ ਫਿਜ਼ੀਕਲ?
ਓਕੇ, ਮੁਬਾਰਕਾਂ ਬੇਟੇ, ਬਹੁਤ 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 ਮੁਬਾਰਕਾਂ।
ਤੁਹਾਨੂੰ ਵੀ ਤਾਇਆ ਜੀ ਬਹੁਤ ਬਹੁਤ।
ਰੱਖੇ ਪਰਮਾਤਮਾ ਚੜ੍ਹਦੀ ਕਲਾ ਬੇਟੇ।
ਹਾਂਜੀ ਹਾਂਜੀ ਤਾਇਆ ਜੀ।
ਅੱਜ ਕਿੱਥੇ ਸੀਗਾ?
ਜਲੰਧਰ ਹੀ ਤਾਇਆ ਜੀ।
ਚਲੋ ਚਲੋ, ਬਹੁਤ ਵਧੀਆ ਬੇਟੇ, ਮੁਬਾਰਕਾਂ ਹੋਣ।
ਠੀਕ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ, ਕੀ ਬਣਿਆ?
ਦੱਸੋ ਕੀ ਬਣਿਆ ਹੋਊਗਾ, ਤੁਸੀਂ ਦੱਸੋ।
ਬਸ ਕਲੀਅਰ ਹੀ ਹੈ ਜਿਹੜਾ ਉੱਤੇ ਹੀ ਖੁਸ਼ੀ ਨਾਲ ਫੋਨ ਆ ਗਿਆ।
ਯੈਸ।
ਚਾਬੀ ਦੀ।
ਵਧੀਆ ਵਧੀਆ।
ਹਾਂਜੀ, ਕਿਵੇਂ?
ਕਿੰਨਾ ਟਾਈਮ ਲੱਗਿਆ?
ਬਸ ਫਿਰ ਬਾਰਾਂ ਵਜੇ ਵੜੇ ਸੀ ਵੀਰੇ, ਹੁਣੇ ਨਿਕਲੀ ਐ। ਕਾਲੀ ਕਿੰਨੀ ਹੋ ਕੇ ਆਈ ਐ ਮੈਂ।
ਕੀ ਆ ਕਾਲੀ ਦਾ ਕੀ ਹੈ, ਗੋਰੀ ਹੋ ਜਾਏਂਗੀ।
ਆ ਮਾਮਾ ਜੀ ਕੱਟ ਗਈ।
ਹਾਂ ਸੱਚੀ?
ਸੱਚੀ ਆ ਸੀ
ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼।
ਲੈ ਕੇ ਜਾਂਦੇ ਸੀ। Thank you,
I proud of you.
thank you. ਜਿਹੜਾ ਤੁਸੀਂ ਮੈਨੂੰ ਲੈ ਕੇ ਜਾਂਦੇ ਸੀ ਉਸ ਵਾਸਤੇ ਤੁਹਾਨੂੰ ਸ਼ਾਬਾਸ਼ ਏ।
ਅੱਛਾ, ਠੀਕ ਹੈ, ਸ਼ਾਬਾਸ਼, ਮਨਜ਼ੂਰ।
ਓਕੇ।
ਸਾਰਾ ਕੁਝ ਪਹਿਲੇ ਪਹਿਲੇ ਕਲੀਅਰ ਕਰਤਾ।
ਪਹਿਲੇ ਵੇਲੇ ਚ ਹੀ।
ਤੇ ਉਹ ਚਲੋ ਚੰਗਾ ਹੋ ਗਿਆ।
ਉੱਚੀ ਛਾਲ ਵੀ ਪਹਿਲੀ ਵਾਰੀ ਚ ਹੀ।
ਨਾਲ ਦੀ ਨਾਲ ਤੇ
ਹਾਂਜੀ,
ਤੇ ਆ ਚਿੱਠੀ ਜੀ ਨਾਲ ਦੀ ਨਾਲ ਹੀ ਦੇ ਦਿੰਦੇ ਆ।
ਇਹ ਚਿੱਠੀ ਜੀ ਲਾਸਟ ਤੇ ਅਹ, ਕੱਦ ਕੁੱਦ ਨਾਪ ਕੇ ਫੇਰ ਦਿੰਦੇ ਮਾਮਾ ਜੀ। ਪਾਲੀ ਜੰਪਰ।
ਸਰ ਨੇ ਤੇਰਾ ਨਾਮ ਕੀ ਰੱਖਿਆ? ਪਹਿਲੀ ਪਹਿਲੀ ਵਾਰੀ ਚ ਸਾਰਾ ਕੁਝ ਕੱਢਤਾ ਤਾਂ ਕਰਕੇ।
ਉਹ ਕਹਿੰਦੇ ਕਿ ਤੂੰ ਕਿਹੜੀ ਚੀਜ਼ 'ਚ ਜ਼ਿਆਦਾ ਵਧੀਆ? ਮੈਂ ਕਿਹਾ ਸਰ ਮੇਰਾ ਵੀ ਜੰਪ ਵਧੀਆ ਲੱਗਦਾ ਹੈ।
ਹੂੰ ਆਪਾਂ ਰੁਕੇ ਆ ਫਗਵਾੜੇ, ਫਗਵਾੜਾ ਹੀ ਹੈ ਨਾ?
ਫਿਰ
ਹਾਂ, ਪਹਿਲੀ ਵਾਰੀ ਆਏ ਨਾ, ਨਾਮ ਨਹੀਂ ਪਤਾ। ਤਾਂ ਮੈਂ ਸੁਬਾਹ ਦਾ ਵਰਤ ਰੱਖਿਆ ਹੋਇਆ, ਨਵਨ ਜੋਨ ਦੇ ਅੰਦਰ ਵੀ ਉਹਦਾ ਮੇਰਾ ਵੀ ਵਰਤ ਹੀ ਹੈ, ਪਰ ਚਾਹ ਪੀਤੀ ਹੈ ਮੈਂ।
ਹਾਂਜੀ ਐਡੀ ਕੁ ਚਾਹ
ਚਾਹ ਪੀ ਸਕਦੇ ਨੇ ਕਿ ਵਰਤ ਚ ਚਾਹ ਪੀ ਸਕਦੇ।
ਜੇ ਵਰਤ ਆਪਾਂ ਚਾਹ
ਨਹੀਂ ਨਾ ਉੱਥੇ ਕੁਛ।
ਚੜਦਾ ਸੀ ਉਹ ਉੱਥੇ ਜਿਹੜੀ ਸਪਰੇਅ ਪਾਈ ਸੀ, ਤੈਨੂੰ ਵੀ ਚੜਦੀ ਸੀ?
ਬਹੁਤ ਗੰਦੀ ਸਪਰੇ ਸੀ, ਨੱਕ ਨੂੰ ਚੜਦੀ।
ਉਹ ਮੁੰਡਾ ਵੀ ਕਹਿੰਦਾ ਬੁਰਾ ਹਾਲ ਉਹਦਾ, ਸਾਹ ਹੀ ਨਾ, ਕਹਿੰਦਾ ਸਾਹ ਲੈ ਲੈਂਦੇ ਯਾਰ, ਮੈਂ ਪਾਣੀ ਪੂਣੀ ਫੇਰ ਹੀ ਪੀਊਂ।
ਹਾਂ, ਕਹਿੰਦੇ ਜਦੋਂ ਭੱਜ- ਭੱਜਦੇ ਸੀ ਨਾ, ਜਦੋਂ ਐਂਡ ਸੀਗਾ, ਕਹਿੰਦੇ ਹਾਂ
ਐਂਡ ਤੇ ਹੀ ਚੜਦਾ ਐ ਸਿਰ ਨੂੰ ਹੋਣ ਲੱਗ।
ਹਾਂ, ਕਹਿੰਦਾ ਐ ਲੱਗੇ ਜਾਨ ਨਿਕਲੂਗੀ। ਸ਼ੁਕਰ ਹੈ ਬਾਈ ਹੁਣ ਬਸ।
ਨਿਕਲ ਗਿਆ ਸੀ ਉਹਦਾ, ਕਲੀਅਰ ਸੀਗਾ ਸਾਰਾ।
ਹਾਂ।
ਉਹ ਵੀ ਕਹਿੰਦਾ ਪਹਿਲੀ ਪਹਿਲੀ ਵਾਰੀ ਚ ਕਿੰਨੇ ਟਾਈਮ ਤੇ ਹੋ ਗਏ। ਨੱਕ ਸਿ- ਛਿੱਟਣਾ ਹੈਗੇ ਨੱਕ।
ਯਾਰ ਮੇਰੇ ਖੁਰਕ ਵਾਲੀ ਹੋਈ ਜਾਂਦੀ, ਖੁਰਕ ਹੋਣ ਲੱਗ ਗਈ। ਇੱਕ ਕਰਾਇਆ ਸੀ ਵਾਈਟ ਸੌਸ ਪਾਸਤਾ ਤੇ ਇੱਕ ਲਿਆ ਆਲੂ।
ਫਰੈਂਚ ਫਰਾਈ।
ਚਲੋ
ਸਾਨੂੰ ਪਲੇਟ ਚ ਪਾ ਦਿਓ ਹੁਣ।
ਲੈ, ਗਰਮ ਗਰਮ ਪਾ ਦੇ।
ਤੋਂ ਵੀ ਤੁਸੀਂ ਕਿਤੇ ਘੁੰਮਣ ਜਾਓ ਤਾਂ ਡਿਸਪੋਜ਼ਲ ਚੀਜ਼ਾਂ ਨਾਲ ਲੈ ਕੇ ਜਾਇਆ ਕਰੋ।
ਉਹ ਆ ਦੂਜਾ ਟੈਂਪੂ ਪਿਆ ਜਿਹੜਾ ਉਹਦੇ ਮਗਰ ਹੀ
ਅਸੀਂ ਲੈ ਕੇ ਆਉਂਦੇ ਹੁੰਦੇ ਹਾਂ ਅਸਲੀ ਚੀਜ਼ਾਂ ਹੀ ਵੈਸੇ ਤਾਂ।